ਉਹਦੀ ਲੜੋ, ਉਹਦੇ ਨਾਲ ਜੱਗੂ ਨਾਲ ਲੜੋ, ਬਾਹਾਂ ਪਾ ਕੇ ਸਾਡੇ।
ਅਸੀਂ ਰਸਤਾ ਖਾਲੀ ਨਹੀਂ ਕਰਨਾ।
ਹੱਥ ਕਰ ਸੁਣੀ ਨਾ, ਨਹੁੰ ਮਾਰ ਕੇ ਰੱਖਤੀ ਸਾਡੀ ਹੀਰੇ ਵਰਗੀ। ਪੁੱਤ ਉਹਦਾ ਪਰਦੇਸਾਂ ਚ ਸੁੱਟਿਆ, ਇੱਕ ਉਹਦਾ ਪੁੱਤ ਪਰਦੇਸਾਂ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ, ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲਦੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਪੁਲਿਸ ਆ ਗਈ, ਪੁਲਿਸ ਬੜੀ ਅਰੈਸਟ ਕੀਤੇ ਬੰਦੇ। ਸਾਡਾ ਘਰ ਉਜਾੜਤਾ, ਸਾਡਾ ਘਰ ਉਜਾੜਤਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਹੈ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ।
ਉਹ ਉੱਥੇ ਖੜ ਕੇ ਨਹਿਰ ਜਿਹੀ ਤੇ ਭੱਜ ਗਿਆ ਜੀ, ਗਿੱਟੇ 'ਚ ਗੋਲੀ ਵੱਜ ਗਈ ਜੀ। ਉਹਦੇ ਭੱਜਣ ਲੱਗੇ ਜੀ, ਉਹਦੇ ਪਿਸਤੌਲ ਫੜਨ ਲੱਗੇ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਵੀ ਰੋਜ਼ ਮੁਲਾਜ਼ਮ ਆਉਂਦਾ। ਅਸੀਂ ਇਹ ਸਿੱਟ ਗਏ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੀ ਭੈਣ ਨੂੰ ਇਨਸਾਫ ਤੇ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾਂ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਇਰੀਆਂ ਖੁਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦੇ। ਮੈਂ ਹੁਣੇ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲੈਣੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਵੀ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਂਦੇ, ਕਦੀ ਡਰਾਈਵਰਾਂ ਨੂੰ ਲੋਕੀ ਮਾਰ ਦਿੰਦੇ ਆ। ਫਿਰ ਜੱਗੂ ਦੀ ਮਾਂ ਨੇ ਕਿੰਨੇ ਕੁ, ਜੱਗੂ ਨੇ ਕਿੰਨੇ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ, ਹੈਂ? ਅੱਜ ਜੱਗੂ ਦੇ, ਇਹ ਤੇ ਸੋਚਾ ਜੱਗੂ ਦਾ gangstaer ਟੱਬਰ ਆ, ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤੇ ਸਹੀ ਵੀ ਜੱਗੂ ਦੇ ਘਰ ਦਾ ਲੰਬੜਦਾਰਾਂ ਦੇ ਉਸ ਤਰ੍ਹਾਂ ਕੀ ਹਿਸਾਬ ਉਹਨਾਂ ਦਾ। ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ। ਉਹਦੇ ਪਿਓ ਵੱਡੇ ਨੂੰ ਕਦੀ ਨੀ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਸੀ, ਐਲਡ ਵੈਲਡਰ ਟਰੱਕ ਚਲਾਉਂਦਾ ਸੀ ਤੇ ਕੋਈ ਕਿਸੇ ਨੇ, ਹੈਂ, ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨੀ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਨ ਦੀ ਤੇ ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ, ਹੈਂ? ਸਾਡੇ ਬਾਰੇ ਪੁੱਛਿਆ। ਮੈਡਮ ਦੇਖੋ, ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਗਿੱਧਾ ਉਹ ਖੇਡਣ ਦੌੜ ਕਿਤੇ ਵੀ, ਹੈਂ?
ਮਾਸੀਆਂ ਮਾਮੇ
ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਆਣਾ ਤੇ ਮੇਰੇ ਬੂਹੇ ਖੜਕਾਏ।
ਸੋਚਿਆ ਤਾਂ ਬੱਚਾ ਗਲਤ ਲਾਈਨ 'ਚ ਹੋਵੇ।
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਮੀ ਚੋਣਾਂ ਵਾ, ਉਹਦੇ ਵੀਰ ਵਰਗਿਆਂ ਨੇ ਆਣ ਆਣ ਕੇ ਮੇਰੇ ਬੱਚੇ ਦੀਆਂ ਬਾਰੀਆਂ ਖੜਕਾ ਕੇ ਮੇਰੇ ਬੱਚੇ ਨੂੰ ਬੇਇੱਜ਼ਤੀ। ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ? ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹੋ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਬਣਾਈ ਹੁੰਦੀ ਆ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਦੇ।
ਚਲੋ ਕੋਈ ਨਹੀਂ, ਆਪਾਂ ਕਰਦੇ ਸਾਰੀ ਇਨਵੈਸਟੀਗੇਸ਼ਨ ਕਰਦੇ।
ਸਾਰਾ ਕੁਝ ਕਰੋ।
ਹਾਂ, ਕੋਈ
ਪਰਚੇ ਦਿੱਤੇ ਆ, ਦਿੱਤੇ ਆਪਣੇ ਬਿਆਨ, ਉਹਨਾਂ ਦੇ ਹੋ ਜੇ ਸਾਰੀ ਕਾਰਵਾਈ।
ਸਾਡੀ
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਡਿਟੇਲ 'ਚ ਕੋਈ ਦੱਸੋ ਕਿ ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ
ਔਰ ਸੁਣ ਲਓ ਗੱਲ, ਸਾਰੇ ਸੁਣਦੇ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਦੇ ਤੇ ਪੱਪੂ ਦੇ ਜੋ ਫੈਮਿਲੀ ਹੈ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ, ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜੱਕਾ ਵੜ ਕੇ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਦ ਵਲਡ ਪਿੰਡ ਨਾ ਪੁੱਛ ਲਓ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ ਵਾ, ਮਗਰੋਂ ਦਾ ਮੈਨੂੰ ਪਤਾ ਨਹੀਂ।
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ, ਕੀ ਕਾਰਨ ਹੈ?
ਹਾਂਜੀ। ਹਾਂਜੀ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ
ਤੇ
ਠੀਕ ਹੈ।
ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ
ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ, ਕੋਈ ਕਾਰਵਾਈ?
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ।
ਕੱਟਣ ਦੇ?
ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ, ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ ਗੱਲ ਮੇ ਇੱਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ ਜੱਗੂ ਨਾਲ ਕੱਢਦੇ।
ਇੱਕ ਮਿੰਟ।
ਹਾਂ, ਉਹਦੀ ਮਾਂ। ਆਈ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਸਾਡੇ ਦੋ ਘਰ ਉਜਾੜੇ।
ਮੇਰੇ ਪੁੱਤ ਨੂੰ ਘਰ ਆਉਣ ਤੱਕ ਮਾਰਿਆ। ਉਦੋਂ ਮੇਰਾ ਤੁਸੀਂ ਕਿਸੇ ਨੇ ਨਹੀਂ ਆਣ ਕੇ ਪੁੱਛਿਆ।
ਆਇਆ ਉਹਦੀਆਂ ਰੋਟੀਆਂ ਕੀਤੀਆਂ ਜਦ ਦੀ ਮਾਂ ਨੇ ਪੁੱਤ ਘੱਲਿਆ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੇ।
ਹੁਣ ਉਹ ਮਾਂ ਘਲਾਤੀ ਤੇ ਪੁੱਤ ਘਲਾਤਾ ਤੇ ਮਾਂ ਮਾਰਤੀ।
ਕੋਈ ਨਹੀਂ, ਕੋਈ ਨਹੀਂ, ਉਹ ਵੀ ਕਰਦੇ ਪਤਾ।
ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ ਕੱਢਣ ਤਾਂ ਨਹੀਂ।
ਮੈਂ ਪੁੱਤ ਕੱਢਿਆ, ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਸਰਪੰਚ ਆ ਹੈਂ ਹੈਂ।
ਉਹਨੇ ਉਪਰੋਂ
ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਮਿਲੇ, ਮੈਂ ਕਦੀ ਨਹੀਂ ਪਰਦੇਸਾਂ 'ਚ ਆਪਣਾ ਬੱਚਾ ਭੇਜਣਾ।
ਤੇ ਹੁਣ ਉਹ ਚਲ ਗਿਆ। ਪਹਿਲਾਂ ਪੁੱਤ ਦੀ ਰੈਕੀ ਕੀਤੀ
ਸਰਪੰਚ ਬਣੇ ਆਪਾਂ ਹੈਂ।
ਸਰ ਜੀ, ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਦੀ ਰੈਕੀ ਲਈ
ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ। ਮੇਰਾ ਬੱਚਾ ਇੱਕ ਕਿਸਮ ਦਾ ਨਾ ਜੇ ਦਾਣਾ ਕਿਤੇ ਬਾਹਰ ਜਾਂਦਾ, ਵੀਜ਼ਾ ਲੱਗਦਾ ਮੇਰੇ ਬੱਚੇ ਨੂੰ ਤਾਂ ਵੈਸੇ ਹੀ ਹੋ ਗਿਆ ਹੈ।
ਅਪਸੈਟ ਹੋ ਗਿਆ।
ਨੈਸ਼ਨਲ ਦਾ ਨੈਸ਼ਨਲ ਹਾਈਵੇ ਜਿੱਥੇ ਮਰਜ਼ੀ, ਜਿੱਥੇ ਕਿਤੇ ਖੇਡ ਗਿਆ, ਮੈਡਲ ਆਓ ਮੇਰੇ ਘਰ, ਮੇਰੇ ਬੱਚੇ ਦੇ ਮੈਡਲ ਵੇਖੋ।
ਜਾ ਨਹੀਂ ਸਕਦਾ ਕਿਤੇ, ਬਾਹਰ ਅੰਦਰ ਨਹੀਂ ਜਾ ਸਕਦਾ।
ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਜਿੱਥੇ ਵੀ ਕਿਤੇ ਵੀ ਹੈਂ, ਮਾਸੀਆਂ ਮਾਮੇ ਕਹਿੰਦੇ ਆ ਰੋਜ਼ ਇਹਨਾਂ ਨੇ ਆਣ ਆਣ ਕੇ ਮੇਰੇ ਬੂਹੇ ਖੜਕਾਏ ਹੈਂ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ gangstaer ਕਹਿੰਦੇ ਵੀਰ ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿਮਨੀ ਚੋਣਾਂ ਵਾ ਆ, ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਕਹਿੰਦਾ ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ ਡਿਆ ਵੇ, ਮੁੜ ਕੇ ਭੈਣ ਭਰਾਵਾਂ ਨੂੰ।
ਚੰਡੀਗੜ੍ਹ ਮੇਰੇ ਮੈਨੂੰ ਕੱਲ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਬਣਾਈ ਹੁੰਦੀ ਆ, ਰਾਤ ਨੂੰ ਪਲਾਨ ਕਰਦੇ ਆ ਵੀ ਆਹ ਕਿਹੜੀ ਆਪਾਂ ਗੱਲ ਕਰਨੀ ਸਵੇਰੇ।
ਸਾਰੇ ਸੱਚ ਬੋਲ ਰਹੇ ਆ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ, ਪੋਸਟਮਾਰਟਮ ਤੇ ਬਾਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਆ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਇਨਵੈਸਟ।
ਆਪਰੇਸ਼ਨ ਕੀ ਲਿਖਿਆ ਸੀ ਜੀ?
ਇਹ ਤਾਂ ਉਹ ਮੁਦਈ ਦੱਸ ਸਕਦੇ ਆ ਜੀ, ਉਹਦੇ ਬਾਰੇ ਦੱਸ ਸਕਦੇ।
ਨਹੀਂ, ਕੀ ਲਿਖਿਆ ਕੀ ਕੀ ਲਿਖਿਆ ਸੀ?
ਐਪਲੀਕੇਸ਼ਨ ਤੁਹਾਡੇ ਕੋਲ ਵੀ ਤੇ ਆਈ ਹੈ ਸਰ।
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ
ਉਹਦੇ ਚ ਨਹੀਂ, ਉਹ 'ਚ ਕੀ ਲਿਖਿਆ, ਨਾਂ ਕਿਹਦਾ ਸੀ? ਉਹ ਚੱਲ ਬੋਲ ਦੋ
ਅੱਛਾ ਸਰ, ਹੁਣ
ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ, ਆਪਣੀ
ਪ੍ਰੋਟੈਸਟ ਸਿਚੁਏਸ਼ਨ ਕੀ ਹੈ?
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾਂ ਅੱਗੇ ਬੋਲਣ ਦੇ ਬੋਲ ਦਿਓ ਕੀ ਨਾਂ, ਉਹ ਕੀ ਕਿਹਦੇ ਖਿਲਾਫ ਲਿਖੀ ਹੈ?
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ ਜੀ, ਮੈਨੂੰ ਨਹੀਂ ਹੈ। ਉਹ ਦੇਖੋ, ਇਹ ਤਾਂ ਮੁਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਪਜ਼ਲ ਗਿਆ, ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ ਸੀ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਉਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ, ਜ਼ਰੂਰ, ਇਹ ਆਪਣੀ ਉਹਦੀ ਨੂੰਹ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਉਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ, ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ
ਹਾਂ, ਲੈ ਚੱਲਿਆ, ਉਹਨਾਂ ਵਿਸ਼ਵਾਸ ਦੇ ਦਿੱਤਾ, ਉਹਦੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਗਏ ਜੀ ਜਾਣ ਲਈ?
ਹਾਂਜੀ, ਮੰਨ ਗਏ।